ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Ludhiana dairy farm ਤੇ ਜੀ। ਜਿਸ ਕਿਸੇ ਭਰਾ ਨੇ ਵੀ ਇਹੋ ਜਿਹੀ ਐਡ ਕਰਾਣੀ ਹੋਵੇ, ਉਹ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਹੈ ਬਾਹਠ ਅੱਠ ਸੌ ਅਠਤਾਲੀ ਬਾਹਠ ਜ਼ੀਰੋ ਉਨੱਤੀ, ਬਾਹਠ ਅੱਠ ਸੌ ਅਠਤਾਲੀ ਬਾਹਠ ਜ਼ੀਰੋ ਉਨੱਤੀ। ਕਿਸਾਨ ਵੀਰੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਹਾਂ ਪਿੰਡ ਮਾਛੀਆਂ ਕਲਾਂ, ਇਹ ਰਾਹੋਂ ਰੋਡ ਤੇ ਪਿੰਡ ਪੈ ਜਾਂਦਾ ਤੇ ਜ਼ਿਲ੍ਹਾ ਇਸ ਨੂੰ ਲੁਧਿਆਣਾ ਲੱਗਦਾ। ਆਜੋ ਬਾਕੀ ਗੱਲਬਾਤ ਆਪਾਂ ਬਾਈ ਨਾਲ ਕਰੀਏ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਜੀ।
ਭਾਈ, ਪਹਿਲਾਂ ਆਪਣਾ ਨਾਂ ਤੇ ਐਡਰੈਸ ਦੱਸੋ ਜੀ।
ਨਾਮ ਮੇਰਾ ਪਰਮਾ ਜੀ, ਪਿੰਡ ਮਾਛੀਆਂ ਕਲਾਂ ਜੀ।
ਅੱਛਾ ਜੀ। ਬਾਈ, ਇੱਕ ਵਾਰ ਆਪਣਾ ਮੋਬਾਈਲ ਨੰਬਰ ਦੱਸ ਦਿਓ।
ਹਾਂਜੀ। ਅਠਾਨਵੇਂ ਇੱਕ ਸੌ ਉਣੰਜਾ ਤਰਿਆਨਵੇਂ ਨੌ ਸੌ ਤਰਤਾਲੀ ਜੀ।
ਠੀਕ ਹੈ ਜੀ।
ਦੂਜਾ ਨੰਬਰ ਨੋਟ ਕਰ ਲਓ ਜੀ, ਨੜਿਨਵੇਂ ਇੱਕ ਸੌ ਬਵੰਜਾ ਬਿਆਸੀ ਇੱਕ ਸੌ ਸੱਤ ਜੀ।
ਹਾਂਜੀ, ਠੀਕ ਹੈ ਵੀਰੇ।
ਹਾਂਜੀ।
ਠੀਕ ਹੈ ਬਾਈ, ਅੱਜ ਫਿਰ ਕਿੰਨੀਆਂ ਗਾਈਆਂ ਲਿਆਏ ਆ?
ਅੱਜ ਆਪਣੇ ਕੋਲ ਤਿੰਨ ਆ ਭਾਜੀ ਨਗ ਜੀ।
ਠੀਕ ਹੈ ਵੀਰੇ, ਠੀਕ ਹੈ ਜੀ।
ਹਾਂਜੀ।
ਤੇ ਬਾਈ ਇੱਕ ਸੂਈ ਹੋਈ ਹੈ, ਦੋ ਗੱਭਣਾਂ ਬਾਈ?
ਹਾਂਜੀ ਹਾਂਜੀ, ਦੋ ਗੱਭਣ ਵੱਛੀਆਂ ਜੀ।
ਠੀਕ ਹੈ ਵੀਰੇ। ਵੀਰੇ ਫਿਰ ਸੂਈ ਹੋਈ ਤੋਂ ਸ਼ੁਰੂਆਤ ਕਰ ਲੈਂਦੇ ਆ।
ਹਾਂਜੀ, ਆਓ ਭਾਜੀ।
ਠੀਕ ਹੈ ਬਾਈ, ਇਹਦੀ ਡਿਟੇਲ ਦੱਸ ਪਹਿਲਾਂ ਨਾਲ ਨਾਲ।
ਭਾਜੀ ਇਹਨੂੰ ਅੱਜ ਵੀਹ ਕੁ ਦਿਨ ਹੋਏ ਸੂਈ ਨੂੰ ਵੱਛੀ ਨੂੰ।
ਅੱਛਾ ਜੀ, ਠੀਕ ਹੈ ਜੀ।
ਹਾਂਜੀ, ਅੱਠ ਕਿਲੋ।
ਮਗਰ ਬਾਈ ਕੀ ਹੈ ਇਹਦੇ?
ਹਾਂਜੀ, ਮਗਰ ਆ ਜੀ ਵੱਛਾ ਜੀ।
ਅੱਛਾ, ਆ ਵੱਛਾ ਮਗਰ ਹੈਗਾ, ਠੀਕ ਹੈ।
ਹਾਂਜੀ ਹਾਂਜੀ ਹਾਂਜੀ।
ਬਾਈ ਕਿੰਨਵੇਂ ਸੂਏ ਸੂਈ ਆ?
ਭਾਜੀ ਪਹਿਲਾ ਸੂਆ ਜੀ।
ਅੱਛਾ, ਪਹਿਲੇ ਸੂਏ ਸੂਈ ਹੈਗੀ ਆ, ਠੀਕ ਹੈ।
ਹਾਂਜੀ ਹਾਂਜੀ।
ਆ ਦੇਖੋ, ਚਾਰੂ ਪੂਰੀ ਹੈਗੀ ਆ, ਗਾਂ ਚੰਗੀ ਹੈਗੀ ਆ। ਬਾਈ ਕਿੰਨਾ ਕੁ ਦੁੱਧ ਤਿਆਰ ਹੈ ਇਹਦੇ ਕੋਲ ਇਸ ਟਾਈਮ?
ਇਸ ਟਾਈਮ ਜੀ ਆਪਾਂ ਅੱਠ ਕਿਲੋ ਕਹਿੰਦੇ ਆ, ਸੱਤ ਕਿਲੋ ਮੰਨ ਕੇ ਲੈ ਦੇ ਆਪਣਾ ਜੀ, ਤਸੱਲੀ ਕਰ।
ਅੱਛਾ, ਸੱਤ ਕਿਲੋ ਬਾਈ, ਦੋ ਟਾਈਮ ਚਾਰ ਟਾਈਮ ਤਸੱਲੀ ਕਰਾ ਦੋਗੇ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਆਰਡਰ ਕੁਆਲਿਟੀ ਇੱਕ ਵਾਰ ਦੇਖੋ, ਠੰਡੀ ਪੂਰੀ ਹੈ ਬਾਈ।
ਸੀਲ ਸਾਹਿਬ ਠੰਡੀ ਆ ਜੀ, ਰੱਜ ਕੇ ਕੋਈ ਢੰਗਾ ਪਾਉਣ ਦੀ ਲੋੜ ਨਹੀਂ, ਜਿੱਦਾਂ ਮਰਜ਼ੀ ਬੈਠੋ ਜੀ, ਥਾਣ ਵੀ ਵਧੀਆ।
ਇੱਕ ਵਾਰ ਹੱਥ ਫੇਰ ਦੀ, ਹੱਥ ਫੇਰ ਕੇ ਦਿਖਾ ਦਿਓ ਬਾਈ ਇੱਕ ਵਾਰੀ।
ਹਾਂਜੀ, ਜਿੱਦਾਂ ਮਰਜ਼ੀ ਬੈਠ।
ਆ ਦੇਖੋ, ਜਿੱਦਾਂ ਮਰਜ਼ੀ ਹੱਥ ਫੇਰੋ, ਠੰਡੀ ਪੂਰੀ ਹੈਗੀ ਆ, ਸ਼ਾਈਨਿੰਗ ਪੂਰੀ ਹੈਗੀ ਆ ਵੱਛੀ 'ਚ, ਚੰਗੀ ਹੈਗੀ ਆ।
ਹਾਂ ਹਾਂਜੀ,
ਬਾਈ ਦੋ ਟਾਈਮ ਚਾਰ ਟਾਈਮ ਮਿਲਕਿੰਗ ਕਰਕੇ ਕੋਈ ਵੀ ਲੈ ਜਾਏ।
ਜਿੱਦਾਂ ਮਰਜ਼ੀ ਭਾਜੀ ਦੋ ਟਾਈਮ ਲੈ ਕੇ ਜਾਣਾ, ਆਪਣੀ ਤਸੱਲੀ ਹੋਊਗੀ ਭਾਜੀ।
ਠੀਕ ਹੈ ਵੀਰੇ, ਠੀਕ ਹੈ। ਬਾਈ ਇੱਕ ਵਾਰ ਬਾਹਰ ਨੂੰ ਕੱਢ ਲੈ ਫਿਰ, ਤੋਰਾ ਦਿਖਾ ਦਈਏ। ਮਗਰ ਬਾਈ ਵੱਛਾ ਦੱਸਦਾ।
ਆਹ ਦੇਖੋ ਕੁਆਲਿਟੀ ਦੇਖੋ,
ਆਹ ਦੇਖੋ ਇੱਕ ਵਾਰ ਫੇਸ ਬਿਊਟੀ ਦੇਖੋ ਇੱਕ ਵਾਰ, ਚੰਗੀ ਹੈਗੀ ਆ। ਕੰਨ ਵੀ ਛੋਟਾ ਛੋਟਾ, ਸ਼ਾਈਨਿੰਗ ਪੂਰੀ ਹੈਗੀ ਆ, ਚੰਗੀ ਹੈਗੀ ਆ ਬੱਚੀ।
ਤੋਰਾ ਵਧੀਆ ਜੀ ਵੱਛੀ ਦਾ।
ਆਹ ਦੇਖੋ ਇੱਕ ਵਾਰ ਫੇਸ ਬਿਊਟੀ ਦੇਖੋ, ਆਰਡਰ ਕੁਆਲਿਟੀ ਦੇਖੋ ਤੁਸੀਂ ਇੱਕ ਵਾਰੀ, ਚੰਗੀ ਹੈਗੀ ਆ। ਸੰਭੀ ਬਲੀ ਵੀ ਚੰਗੀ ਹੈਗੀ ਆ। ਬਾਈ ਕਹਿੰਦਾ ਸੱਤ ਕਿਲੋ ਦੋ ਟਾਈਮ ਚਾਰ ਟਾਈਮ ਤਸੱਲੀ ਕਰਕੇ ਕੋਈ ਵੀ ਕਿਸਾਨ ਵੀਰ ਲੈ ਕੇ ਜਾਵੇ। ਬਾਈ ਇਹਦੀ ਫਿਰ ਕੀ ਡਿਮਾਂਡ ਕਰਦੇ ਆ ਜਾਇਜ਼ ਜੀ?
ਡਿਮਾਂਡ ਭਾਜੀ ਆਪਣੀ ਜਾਇਜ਼ ਹੀ ਆ, ਬੱਤੀ ਹਜ਼ਾਰ ਰੁਪਇਆ ਮੁੱਲ ਕਰਦੇ, ਤੀਹ ਤੀਹ ਹਜ਼ਾਰ ਦੀ ਵੱਛੀ ਦੇਣੀ। ਹਾਂ ਨਾ ਜੀ।
ਅੱਛਾ ਠੀਕ ਹੈ, ਤੀਹ ਹਜ਼ਾਰ ਦੀ ਆਫਰ ਹੀ ਹੈ ਬਾਈ, ਤੀਹ ਹਜ਼ਾਰ ਦੀ ਦੇ ਦੇਣੀ ਹੈਗੀ ਆ।
ਹਾਂਜੀ ਹਾਂਜੀ ਹਾਂ ਹਾਂਜੀ
ਠੀਕ ਹੈ, ਚੰਗੀ ਹੈਗੀ ਆ, ਸੱਤ ਅੱਠ ਕਿਲੋ ਦੁੱਧ ਹੈਗਾ। ਦੇਖੋ ਇੱਕ ਵਾਰ, ਚੰਗੀ ਹੈਗੀ ਆ। ਆਰਡਰ ਕੁਆਲਿਟੀ ਦੇਖੋ ਇੱਕ ਵਾਰੀ, ਕੱਲਾ ਕੱਲਾ ਥਣ ਲੱਗਾ ਹੋਇਆ ਪੂਰੇ ਗੈਪ ਤੇ, ਚੰਗੀ ਆ ਉੱਦਾਂ। ਆ ਦੇਖੋ ਇੱਕ ਵਾਰੀ, ਚਾਰੂ ਵੀ ਪੂਰੀ ਹੈਗੀ ਆ। ਥਣ ਦੇਖੋ ਤੁਸੀਂ ਇੱਕ ਵਾਰ ਨੇੜਿਓਂ ਵੀ, ਚੰਗਾ ਹੈਗਾ। ਬਈ ਆ ਜਾ ਫਿਰ ਦੋ ਨੰਬਰ ਲਈ ਗਾਂ ਦੀ ਡਿਟੇਲ ਦੱਸੀਏ
ਹਾਂਜੀ ਭਾਜੀ।
ਇਹਦੀ। ਬਾਈ ਡਿਟੇਲ ਦੱਸ।
ਪਰ ਇਹ ਭਾਜੀ ਆਪਣੇ ਕੋਲ ਵੀਹ ਦਿਨ ਕੱਚੀ ਆ ਵੱਛੀ ਇਹ।
ਅੱਛਾ, ਵੀਹ ਦਿਨ ਕੱਢਦੀ ਹੈਗੀ ਹਲੇ, ਠੀਕ ਹੈ।
ਹਾਂਜੀ ਹਾਂਜੀ, ਵੀਹ ਦਿਨ ਕੱਢਦੀ ਆ ਬੱਚੀ।
ਆ ਇੱਕ ਵਾਰ ਫੇਸ ਬਿਊਟੀ ਦੇਖੋ,
ਹਾਂਜੀ
ਆ ਦੇਖੋ ਇੱਕ ਵਾਰ ਆਰਡਰ ਕੁਆਲਿਟੀ ਦੇਖੋ। ਬਾਈ ਥਣਾਂ ਦੀ ਤਸੱਲੀ ਆ ਪੂਰੀ?
ਹਾਂਜੀ ਹਾਂਜੀ ਤੁਸਾਂ
ਆ ਲੰਬਾਈ ਦੇਖੋ ਇੱਕ ਵਾਰੀ, ਚੰਗੀ ਹੈਗੀ ਆ। ਆ ਦੇਖੋ ਇੱਕ ਵਾਰ ਆਰਡਰ ਕੁਆਲਿਟੀ, ਵੀਹ ਦਿਨ ਬਾਈ ਕੱਢਦੀ ਆ। ਕਿੰਨਾ ਕੁ ਦੁੱਧ ਪਾ ਜੂਗੀ ਬਾਈ?
ਹਾਂਜੀ, ਵੀਹ ਦਿਨ ਕੱਢ ਪੰਦਰਾਂ ਸੋਲਾਂ ਕਿਲੋ ਦਾ ਰਿਕਾਰਡ ਆ ਜੀ, ਮਾਲਕਾਂ ਦੱਸਿਆ ਜੀ।
ਅੱਛਾ, ਪਿਛਲੇ ਸੂਏ ਬਾਈ ਕਿੰਨਾ ਕੁ ਦੁੱਧ ਪਾਇਆ ਇਹਨੇ?
ਪੰਦਰਾਂ ਸੋਲਾਂ ਕਿਲੋ ਕੱਟਿਆ ਜੀ।
ਅੱਛਾ, ਐਤਕੀ ਪੰਦਰਾਂ ਸੋਲਾਂ ਹੈਗੇ।
ਹਾਂ ਹਾਂਜੀ ਹਾਂਜੀ ਦੂਜੇ ਸੂਏ ਵੱਛੀ ਆ ਜੀ।
ਠੀਕ ਹੈ ਠੀਕ ਹੈ ਠੀਕ ਹੈ ਵੀਰੇ। ਵੀਰੇ ਵੀ ਇੱਕ ਵਾਰ ਤੋਰ ਲੈ। ਆ ਦੇਖੋ ਇੱਕ ਵਾਰ, ਚੰਗੀ ਹੈਗੀ ਆ, ਤੋਰ ਲੈ ਬਾਈ। ਦੂਜੇ ਸੂਏ ਸੂਣਾ ਬਾਈ ਕਹਿੰਦਾ, ਵੀਹ ਕੁ ਦਿਨ ਕੱਢਦੀ ਹੈਗੀ ਆ। ਥਣਾਂ ਦੀ ਪੂਰੀ ਤਸੱਲੀ ਹੈਗੀ ਆ, ਚੰਗੀ ਆ, ਕ੍ਰੋਸ ਬਰੀਡ ਚ ਪੈਂਦੀ ਆ। ਫੈਟ ਬਾਈ ਚੰਗਾ ਹੋਊਗਾ ਇਹਦਾ ਨਾ, ਫੈਟ ਚੰਗਾ ਹੋਊਗਾ।
ਹਾਂਜੀ ਭਾਜੀ।
ਥਣਾਂ ਦੀ ਬਾਈ ਤਸੱਲੀ ਆ ਪੂਰੀ ਆਪਣੀ?
ਹਾਂਜੀ, ਜਿੱਦਾਂ ਮਰਜ਼ੀ ਭਾਜੀ ਤਸੱਲੀ ਕਰਕੇ ਲੈ ਆਰਾਮ ਨਾਲ ਭਾਜੀ, ਜਦੋਂ ਤਿਆਰ ਹੁੰਦੀ ਆ ਫਿਰ ਦੇਖੋ ਕਿੱਥੇ ਖੜਦੀ ਆ।
ਠੀਕ ਹੈ ਠੀਕ ਹੈ ਵੀਰੇ। ਪੰਦਰਾਂ ਸੋਲਾਂ ਕਿਲੋ ਬਾਈ ਆਰਾਮ ਨਾਲ ਦੇ ਦੂਗੀ। ਠੀਕ ਹੈ ਠੀਕ ਹੈ ਵੀਰੇ। ਬਾਈ ਇਹਦੀ ਜਾਇਜ਼ ਜੀ ਡਿਮਾਂਡ ਕਰ ਲੈ ਫਿਰ।
ਡਿਮਾਂਡ ਇਹਦੀ ਪੈਂਤੀ ਹਜ਼ਾਰ ਰੁਪਇਆ ਕਰਦੇ ਆ ਜੀ।
ਅੱਛਾ ਜੀ, ਠੀਕ ਹੈ, ਬਸ ਠੀਕ ਹੈ ਠੀਕ ਹੈ ਵੀਰੇ।
ਹਾਂਜੀ, ਹਾਂ ਨਾ ਹੀ ਬਸ ਮੌਕੇ ਤੇ ਮਾਣ ਤਾਣ ਹੋ ਜਾਊਗਾ ਜੀ। ਹਾਂਜੀ
ਬਾਈ ਆ ਲਾਸਟ ਲਈ ਡਿਟੇਲ ਦੱਸ ਆ ਗਾਂ ਦੀ।
ਹਾਂਜੀ ਇਹ ਵੱਛੀ ਭਾਜੀ ਪੰਜ ਸੱਤ ਦਿਨ ਕੱਢਦੀ ਆ ਜੀ, ਹਾਜ਼ਰ ਹੀ ਸਮਝੋ ਜੀ।
ਅੱਛਾ ਜੀ, ਠੀਕ ਹੈ।
ਤੇ ਵੱਛੀ ਦੂਜਾ ਸੂਆ ਸੂਣਾ, jersey ਚ ਆ ਜੀ।
ਤਿੰਨ ਨੰਬਰ ਵਾਲੀ ਵੱਛੀ ਹੈਗੀ ਆ, ਪੰਜ ਸੱਤ ਦਿਨ ਕੱਢਦੀ ਹੈਗੀ ਆ, ਚੰਗੀ ਹੈਗੀ ਆ, ਸ਼ਾਈਨਿੰਗ ਪੂਰੀ ਹੈਗੀ ਆ। ਆ ਇੱਕ ਵਾਰ ਦੇਖੋ ਤੁਸੀਂ,
ਹਾਂਜੀ, ਠੰਡੀ ਸੀਲ ਰੱਜ ਕੇ ਆ ਜੀ।
ਆ ਇੱਕ ਵਾਰ ਦੇਖੋ, ਫੇਸ ਬਿਊਟੀ ਦੇਖੋ ਇੱਕ ਵਾਰੀ, ਥਣ ਦੇਖੋ।
ਹਾਂ
ਪੰਜ ਸੱਤ ਦਿਨਾਂ ਨੇ ਇਹਨੇ ਪੂਰੀਆਂ ਵਾਲ ਢਿੱਲਾਂ ਕੱਢ ਕੇ ਸੂਣਾ ਹੈਗਾ, ਸ਼ਾਈਨਿੰਗ ਪੂਰੀ ਹੈਗੀ ਆ ਵੱਛੀ 'ਚ। ਬਾਈ ਕਿੰਨਾ ਕੁ ਦੁੱਧ ਪਾਊਗੀ ਤੇਰੇ ਹਿਸਾਬ ਨਾਲ?
ਭਾਜੀ, ਮਾਲਕਾਂ ਨੇ ਰਿਕਾਰਡ ਦੱਸਿਆ ਪੰਦਰਾਂ ਕਿਲੋ ਦਾ, ਬਾਕੀ ਆਪਣੀ ਸੇਵਾ ਦਾ ਜੀ।
ਅੱਛਾ ਜੀ, ਠੀਕ ਹੈ ਠੀਕ ਹੈ ਵੀਰੇ।
ਹਾਂਜੀ, ਪੰਦਰਾਂ ਕਿਲੋ ਪਿਛਲੇ ਸੂਏ ਚ ਹੋਇਆ ਜੀ।
ਮਾਲਕਾਂ ਨੇ ਪੰਦਰਾਂ ਕਿਲੋ ਦਾ ਰਿਕਾਰਡ ਦਿੱਤਾ। ਠੀਕ ਹੈ ਠੀਕ ਹੈ, ਚੰਗੀ ਹੈਗੀ ਆ।
ਥਣ ਦੇਖੋ ਕਿਹੜਾ ਥਣ ਲੱਗਿਆ, ਦੇਖੋ ਸੀਲ ਸਾਹਿਬ ਰੱਜ ਦੇ ਗੁੱਲੇ।
ਦੇਖੋ ਆ ਥਣ ਦੇਖੋ ਇੱਕ ਵਾਰ ਤੁਸੀਂ, ਥਣ ਦੇਖੋ, ਕੱਲਾ ਕੱਲਾ ਥਣ ਲੱਗਾ ਪੂਰੇ ਗੈਪ ਤੇ। ਚੰਗੀ ਹੈਗੀ ਆ ਉਦਾਂ, ਕੱਦ ਵਜਨ ਵਧੀਆ ਹੈਗਾ।
ਪੰਦਰਾਂ ਕਿਲੋ ਆਪਾਂ ਤਾਂ ਕਿਹਾ ਆ ਕਿਉਂਕਿ ਬਾਅਦ ਚੋਂ ਫਿਰ ਅਗਲਾ ਕਹਿੰਦਾ ਯਾਰ ਤੁਸੀਂ ਇੰਨਾ ਦੱਸਿਆ ਜੀ ਦੁੱਧ, ਬਾਕੀ ਆਪਣੀ ਸੇਵਾ ਦੇ ਜੀ।
ਸਹੀ ਹੈ ਸਹੀ ਹੈ ਵੀਰੇ, ਨਹੀਂ ਸਹੀ ਹੈ, ਠੀਕ ਹੈ ਬਾਈ। ਇੱਕ ਵਾਰ ਹੱਥ ਫੇਰ ਫੇਰ ਦੀ ਆਹ ਦੇਖੋ, ਠੰਡੀ ਪੂਰੀ ਹੈਗੀ, ਜਿੱਦਾਂ ਮਰਜ਼ੀ ਬੈਠੇ ਰਹੋ, ਸਹੀ ਹੈਗੀ ਆ।
ਲੋ ਜੀ, ਜਿੱਦਾਂ ਮਰਜ਼ੀ ਬੈਠੋ।
ਥਣ ਪੂਰਾ ਚੰਗਾ ਲੱਗਾ ਬਾਈ, ਟੋਪ ਦਾ ਲੱਗਾ ਹੋਇਆ, ਕੱਲਾ ਕੱਲਾ ਥਣ ਲੱਗਾ ਪੂਰੇ ਗੈਪ ਤੇ। ਪੰਜ ਸੱਤ ਦਿਨਾਂ ਨੇ ਇਹਨੇ ਪੂਰੀਆਂ ਵਾਲ ਢਿੱਲਾਂ ਕੱਢ ਕੇ ਸੂਣਾ ਹੈਗਾ, ਚੰਗੀ ਆ ਬਾਈ। ਤੋਰ ਲੈ ਵੀ ਇੱਕ ਵਾਰੀ। ਆ ਤਿੰਨ ਨੰਬਰ ਤੇ ਗਾਂ ਹੈਗੀ ਆ, ਦੇਖੋ ਇੱਕ ਵਾਰੀ, ਸ਼ਾਈਨਿੰਗ ਪੂਰੀ ਹੈਗੀ ਆ,
ਪਾਣੀ ਪੀ,
jersey ਕ੍ਰੋਸ ਚ ਪੈਂਦੀ ਹੈਗੀ ਆ, ਚੰਗੀ ਆ ਉਦਾਂ। ਆ ਦੇਖੋ ਇੱਕ ਵਾਰੀ,
ਪਾਣੀ ਪੀਣਾ।
ਪੰਦਰਾਂ ਸੋਲਾਂ ਕਿਲੋ ਬਾਈ ਕਹਿੰਦਾ ਦੁੱਧ ਆਰਾਮ ਨਾਲ ਦੇ ਦੂਗੀ। ਆ ਇੱਕ ਵਾਰ ਦੇਖੋ ਤੁਸੀਂ, ਸੋਹਣੀ ਹੈਗੀ ਆ। ਥਣ ਦੇਖੋ, ਕੱਲਾ ਕੱਲਾ ਲੱਗਾ ਪੂਰੇ ਗੈਪ ਤੇ। ਬਾਈ ਇਹਦਾ ਕੀ ਮੁੱਲ ਕਰਦਾ?
ਮੁੱਲ ਭਾਜੀ ਆਪਾਂ ਪੰਤਾਲੀ ਹਜ਼ਾਰ ਰੁਪਇਆ ਕਰਦੇ ਆ।
ਅੱਛਾ ਜੀ, ਸਹੀ ਹੈ ਵੀਰੇ, ਸਹੀ ਹੈ ਵੀਰੇ, ਸੋਹਣੀ ਹੈਗੀ ਆ।
ਹਾਂਜੀ, ਮੌਕੇ ਤੇ ਮਾਣ ਹੀ ਹੋਣਾ ਆ ਬਸ ਜੀ।
ਜੇਕਰ ਬਾਈ ਕੋਈ ਜੋੜਾ ਲੈ ਜਾਊਗਾ, ਕਿਰਾਇਆ ਫ੍ਰੀ ਕਰ ਦੇਗਾ?
ਆਪਾਂ ਪੰਜਾਹ ਕਿਲੋਮੀਟਰ ਕਰ ਦਾਂਗੇ ਜੀ।
ਚਲੋ ਸਹੀ ਹੈ ਵੀਰੇ, ਆਫਰ ਹੀ ਹੈ ਬਾਈ ਕਹਿੰਦੇ ਜੇ ਕੋਈ ਜੋੜਾ ਲੈ ਜਾਊਗਾ ਪੰਜਾਹ ਕਿਲੋਮੀਟਰ ਤੱਕ ਕਿਰਾਇਆ ਫ੍ਰੀ ਹੋ ਜਾਊਗਾ।
ਹਾਂਜੀ ਹਾਂਜੀ ਹਾਂਜੀ।
ਜਿਸ ਕਿਸੇ ਭਰਾ ਨੂੰ ਕੋਈ ਵੀ ਪਸ਼ੂ ਪਸੰਦ ਆਵੇ, ਉਹ ਬਾਈ ਨਾਲ ਸੰਪਰਕ ਕਰ ਸਕਦਾ। ਬਾਈ ਦਾ ਮੋਬਾਈਲ ਨੰਬਰ ਸਕਰੀਨ ਤੇ ਚੱਲ ਰਿਹਾ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਧੰਨਵਾਦ ਜੀ।